ਬਿੱਲ ਆਉਣ ਲੱਗ ਪਏ ਔਰ ਵੱਡੇ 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 ਮੋٹے ਮੋٹے ਬਿੱਲ ਆਉਣ ਲੱਗ ਜਿਨ੍ਹਾਂ ਦੇ ਇਹ ਕਹਿੰਦੇ ਸੀ 300 ਯੂਨਿਟ ਮਾਪ ਕੀਤੇ ਆ ਯੂਨਿਟ ਕੀ ਮਾਪ ਕੀਤੀ ਆ ਮੂੰਹ ਬੋਲਦੀ ਤਸਵੀਰ ਹੈ ਮਲਕੀਤ ਸਿੰਘ ਸਲਵ ਅਜੀਤ ਸਿੰਘ ਅਜੀਤ ਸਿੰਘ ਆ ਇਹਦੇ ਬਿੱਲ ਨੇ ਜੀ ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਣ ੜਿਆ ਤਿੰਨ ਕਮਰੇ ਨੇ ਦਿਹਾੜੀ ਕਰਨ ਵਾਲਾ ਬੰਦਾ ਦਿਨ ਚ ਦਿਹਾੜੀ ਕਰਦੇ ਤੇ ਮਿਹਨਤ ਕਾ ਸ਼ਲੋਕ ਕੇ ਘਰ ਚ ਹੁੰਦਾ ਕੋਈ ਨਹੀਂ ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਨਵੰਬਰ ਜਨਵਰੀ ਚ ਬਿੱਲ 50000 ਦੇ ਨੇੜੇ ਆਇਆ ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ ਇਸ ਲਈ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵੀ ਝੂਠੀ ਗਾਰੰਟੀ ਸੀ ਬਾਕੀਆਂ ਤਾਂ ਫੇਲ ਹੋਈਆਂ ਹੀ ਨੇ ਨੀ ਨਲਹਿਕੀ ਕੀ ਇਹ ਰੜੀ ਮਿਲੀ ਭੁਗਤਾ ਜੀ ਸਰਕਾਰ ਅਖ ਇਸ਼ਤਿਹਾਰ ਤੇ ਹਜ਼ਾਰ ਕਰੋੜ ਖਰਚਦੀ ਹੈ ਕਿ ਅਸੀਂ ਬਿਜਲੀ ਦੇ ਬਿੱਲ ਜ਼ੀਰੋ ਦੇਖੋ ਕੱਲ ਪਿੰਡਾਂ ਚ ਐਮ.ਐਲ.ਏ. ਸਾਹਿਬਾ ਗਏ ਆ ਔਰ ਮੈਨੂੰ ਵੀ ਪਿੰਡਾਂ ਚ ਕਈ ਲੋਕ ਮਿਲੇ ਆ ਜਿਹੜੇ ਇਹ ਗੱਲ ਕਹਿੰਦੇ ਆ ਕਿ ਸਾਡੇ ਬਿੱਲ ਆਉਣ ਲੱਗ ਪਏ ਔਰ ਵੱਡੇ ਵੱਡੇ ਮੋٹے ਮੋٹے ਬਿੱਲ ਆਉਣ ਲੱਗ ਪਏ ਤੁਸੀਂ ਹੈਰਾਨ ਹੋਵੋਗੇ ਕਿ ਐਸ.ਸੀ. ਭਾਈਚਾਰਾ ਜਿਨ੍ਹਾਂ ਦੇ ਇਹ ਕਹਿੰਦੇ ਸੀ 300 ਯੂਨਿਟ ਮਾਫ ਕੀਤੇ ਆ ਯੂਨਿਟ ਕੀ ਮਾਫ ਕੀਤੇ ਆ ਮੂੰਹ ਬੋਲਦੀ ਤਸਵੀਰ ਹੈ ਮਲਕੀਤ ਸਿੰਘ ਸਲਵ ਅਜੀਤ ਸਿੰਘ ਆ ਇਹਦੇ ਬਿੱਲ ਨੇ ਜੀ ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਂ ਦਿਆ ਇਹਦਾ ਤਿੰਨ ਕਮਰੇ ਨੇ ਦਿਹਾੜੀ ਕਰਨ ਵਾਲਾ ਬੰਦਾ ਦਿਨ ਚ ਦਿਹਾੜੀ ਕਰਦੇ ਤੇ ਮਿਹਨਤ ਕਾਸ਼ ਲੋਕੇ ਘਰ ਚ ਹੁੰਦਾ ਕੋਈ ਨਹੀਂ ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਨਵੰਬਰ ਜਨਵਰੀ ਚ ਬਿੱਲ 50000 ਦੇ ਨੇੜੇ ਆਇਆ ਮਾਰਚ ਦਾ ਬਿੱਲ 61000 ਰੁਪਇਆ ਆਇਆ ਹੁਣ ਮਈ ਦਾ ਬਿੱਲ ਕਿਉਂਕਿ ਹਰ 2 ਮਹੀਨੇ ਬਾਅਦ ਆਉਂਦਾ ਮਈ ਦਾ ਬਿੱਲ ਡਿਊ ਹੈ ਤੇ ਡਿਊ ਚ ਵੀ ਜੋ ਸਮਝ ਆ ਰਹੀ ਹੈ ਕਿ ਇਹਨੂੰ ਫੇਰ 70 75000 ਰੁਪਇਆ ਆ ਜਾਣ ਜਿਹਦੇ ਬੰਦੇ ਦੀ ਆਮਦਨ ਮਹੀਨੇ ਦੀ ਮੈਜ 10 5 10000 ਰੁਪਇਆ ਹੋਵੇ ਉਹਨੇ ਕਿੱਥੋਂ ਦੇ ਦੇਣੇ ਜੇ ਪੈਸੇ ਅੱਜ ਇਹ ਹਾਲਾਤ ਬਣੇ ਆ ਜਿਹੜਾ ਇਹਨਾਂ ਦਾ ਪਰਦਾ ਫਾਸ਼ ਆ ਬਿੱਲ ਔਰ ਇਹ ਇੱਕ ਘਰ ਦੀ ਕਹਾਣੀ ਨਹੀਂ ਇਹ ਪਿੰਡ ਪਿੰਡ ਦੀ ਕਹਾਣੀ ਬਣ ਹਰ ਪਿੰਡ ਚਲੇ ਜੋ ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ ਇਸ ਲਈ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵੀ ਝੂਠੀ ਗਾਰੰਟੀ ਸੀ ਬਾਕੀਆਂ ਤਾਂ ਫੇਲ ਹੋਈਆਂ ਹੀ ਨੇ ਹਜ਼ਾਰ-ਹਜ਼ਾਰ ਰੁਪਈਆ ਦੇਣਾ ਧੀਆਂ ਪੈਣਾ ਨੂੰ ਬੇਰੋਜ਼ਗਾਰੀ ਭੱਤਾ ਦੇਣਾ 51000 ਸ਼ਗਲ ਸਕੀਮ ਦੇਣੀ 2500 ਪੈਨਸ਼ਨ ਕਰਨੀ ਨੌਕਰੀਆਂ ਦੇ ਦੇਣੀਆਂ ਉਹ ਸਾਰੀਆਂ ਗਰੰਟੀਆਂ ਫੇਰਨੇ ਔਰ ਲੋਕਾਂ ਦੇ ਕਣਕਾਂ ਦੇ ਕਾਰਡ ਕੱਟ ਤੇ ਜੇ ਕਣਕਪਾਲ ਸਾਹਿਬ ਵੇਲੇ 30 ਕਿਲੋ ਆਉਂਦੀ ਸੀ ਅੱਜ 5 ਕਿਲੋ ਕਰਦੀ ਅੱਜ ਹਾਲਾਤ ਉਸ ਤੋਂ ਖਤਰਨਾਕ ਕਰਦੇ ਕਿ ਗਰੀਬ ਬੰਦਾ ਜੀ ਦੀ ਆਮਦਨੀ 5000 ਰੁਪਏ ਮਹੀਨੇ ਦੀ ਮਹਾ ਦਿਹਾੜੀ ਕਰਕੇ ਉਹਨੂੰ 60-70000 ਰੁਪਏ ਕਿੱਥੇ ਦੇ ਦੇਣਾ ਇਸ ਲਈ ਮੈਂ ਇਹ ਗੱਲ ਜਨਤਿਕ ਤੌਰ ਤੇ ਵਿਧ ਪ੍ਰੂਫ ਰੇਜ਼ ਕਰ ਰਿਹਾ ਜਿਹਦੇ ਬਿੱਲ ਆਏ ਆ ਉਹਨੇ ਇੱਕ ਵਾਰ ਹੀ ਨਹੀਂ अनेका ਵਾਰੀ ਲਿਖਤੀ ਦਰਖਾਸਤ ਦੇ ਦਿੱਤੀ ਹੈ ਕਿ ਆ ਕੀ ਹਾਲਾਤ ਬਣਿਆ ਇਸ ਗੱਲ ਨੂੰ ਅਡਰੈਸ ਕੀਤਾ ਜਾਵੇ ਮਗਰ ਕੋਈ ਸੁਣਵਾਈ ਨਹੀਂ ਕਿੰਨੀ ਕਵੱਡੀ ਨਾਲ ਲੱਗੀ ਸਮਝਦੀ ਪੰਜਾਬ ਸਰਕਾਰ ਤੇ ਵਿਭਾਗ ਨਹੀਂ ਲੱਗੀ ਕੀ ਇਹ ਡੜੀ ਮਿਲੀ ਭੁਗਤਾ ਜੀ ਸਰਕਾਰ ਅਕ ਇਸ਼ਤਿਹਾਰ ਤੇ ਹਜ਼ਾਰ ਕਰੋੜ ਖਰਚਦੀ ਹੈ ਕਿ ਅਸੀਂ ਬਿਜਲੀ ਦੇ ਬਿੱਲ ਜ਼ੀਰੋ ਮੈਂ ਅਸਲੀਅਤ ਦਿਖਾਉਣਾ